ਹਮ ਵਾਰੇ, ਤੇਰੇ ਦਰਸ਼ਨਾ ਕੋ ਹਮ ਵਾਰੇ, ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਲਾਲ ਰੰਗੀਲੇ ਪ੍ਰੀਤਮ ਮਨ ਮੋਹਨ। ਤੇਰੇ ਦਰਸ਼ਨ ਕੋ ਹਮ ਵਾਰੇ, ਤੇਰੇ ਦਰਸ਼ਨ ਕੋ ਹਮ ਵਾਰੇ, ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਲਾਲ ਰੰਗੀਲੇ। ਕਿਆ ਗੁਣ ਤੇਰੇ ਸਾਜ ਸਮਾਈ, ਮੋਹਿ ਨਿਰਗੁਣਾ ਕੇ ਦਾਤਾਰੇ। ਮੈਂ ਖਰੀਦ ਕਿਆ ਕਰ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ। ਲਾਲ ਰੰਗੀਲੇ
ਪ੍ਰੀਤਮ ਮਨ ਮੋਹਨ,
ਰੰਗੀਲੇ
ਪ੍ਰੀਤਮ ਮਨ ਮੋਹਨ।
ਤੇਰੇ ਦਰਸ਼ਨ ਕੋ ਹਮ ਵਾਰੇ, ਤੇਰੇ ਦਰਸ਼ਨ ਕੋ ਹਮ ਵਾਰੇ, ਲਾਲ ਰੰਗੀਲੇ
ਪ੍ਰੀਤਮ ਮਨ ਮੋਹਨ,
ਲਾਲ ਰੰਗੀਲੇ
ਪ੍ਰੀਤਮ ਮਨ ਮੋਹਨ।
ਪ੍ਰਭ ਦਾਤਾ ਮੋਹਿ ਦੀਨ ਭਿਖਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੇ ਪਹਿਲੇ ਦਿਨ 1 ਜਨਵਰੀ ਨੂੰ ਜਿਹੜਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਅਗਰ ਗੱਲ ਕੀਤੀ ਜਾਵੇ ਪਿਛਲੇ ਕੁਝ ਦੋ ਦਿਨਾਂ ਤੋਂ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਔਰ ਉੱਥੇ ਹੀ ਅਗਰ ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਰਾਤ 31 ਦਸੰਬਰ ਸੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਸੀ ਉਹ ਵੇਖਣ ਨੂੰ ਮਿਲ ਰਿਹਾ ਸੀ। ਤਾਂ ਹੁਣ ਵੀ ਅਗਰ ਸਵੇਰ ਤੋਂ ਹੀ ਜਿਹੜੀ ਹੈ, ਤੜਕੇ ਕਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਜਿਹੜੀਆਂ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਤਾਂ ਪਵਿੱਤਰ ਸਰੋਵਰ ਦੇ ਵਿੱਚ ਜਿਹੜਾ ਸੰਗਤਾਂ ਵੱਲੋਂ ਇਸ਼ਨਾਨ ਕੀਤਾ ਜਾ ਰਿਹਾ, ਇਲਾਹੀ ਬਾਣੀ ਦਾ ਸਰਵਣ ਕੀਤਾ ਜਾ ਰਿਹਾ। ਤਾਂ ਸੰਗਤਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸੰਗਤਾਂ ਦਾ ਅੱਜ ਨਵੇਂ ਸਾਲ ਤੇ ਕੀ ਕਹਿਣਾ ਹੈ ਕਿ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਦੂਰ ਦਰਾਜ਼ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ। ਤਾਂ ਸੰਗਤਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸੰਗਤਾਂ ਦਾ ਅੱਜ ਦੇ ਇਸ ਦਿਹਾੜੇ ਤੇ ਕੀ ਕਹਿਣਾ ਹੈ। ਸੰਗਤ ਜੋ ਹੈ ਉਹ ਵੀ ਇਸ ਜਗ੍ਹਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਸਵੇਰ ਤੋਂ ਹੀ ਜਿਹੜੀਆਂ ਲੰਬੇ ਲੰਬੇ ਲਾਈਨਾਂ ਦੇ ਵਿੱਚ ਸੰਗਤ ਜਿਹੜੀ ਹੈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਉਹ, ਔਰ ਸੰਗਤ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕਿੱਥੋਂ ਆਏ ਹੋ, ਕੀ ਨਾਮ ਹੈ?
ਅਸੀਂ ਲੁਧਿਆਣਾ ਤੋਂ ਆਏ ਹਾਂ। ਮੇਰਾ ਨਾਮ ਰਾਜ ਹੈ ਤੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀਗੇ। ਅਪਰੋਕਸੀਮੇਟ ਅਸੀਂ 1 ਵਜੇ ਦੇ ਲਾਈਨ 'ਚ ਲੱਗੇ ਹੋਏ, ਪਰ ਇਹ ਬਸ ਦਰਸ਼ਨ ਕਰਕੇ ਅਸੀਂ ਆ ਗਏ।
ਨਵੇਂ ਸਾਲ ਦਾ ਜਿਹੜੀ ਸ਼ੁਰੂਆਤ ਹੈ ਉਹ?
ਸਰ, ਸ਼ੁਰੂਆਤ ਵਧੀਆ ਹੋਈ ਹੈ, ਕਿਉਂਕਿ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ ਤੇ ਬਹੁਤ ਵਧੀਆ ਸ਼ੁਰੂਆਤ ਹੋਈ ਹੈ। ਗੁਰੂ ਘਰ ਦੇ ਵਿੱਚ ਦਰਸ਼ਨ ਹਰ ਸਾਲ ਅਸੀਂ ਆਉਂਦੇ ਹਾਂ ਤੇ ਹਰ ਸਾਲ ਹੀ ਮੱਥਾ ਟੇਕ ਕੇ ਜਾਂਦੇ ਹਾਂ। ਹੁਣ ਵੀ ਅਸੀਂ ਮੱਥਾ ਟੇਕਾਂਗੇ ਜ਼ਰੂਰ, ਪਰ ਇਹ ਹੈਗਾ ਕਿ ਦਿਨ ਚੜ੍ਹੇ ਦੇ ਫਿਰ
ਕੀ ਅਰਦਾਸ ਬੇਨਤੀ?
ਸਰ, ਅਰਦਾਸ ਬੇਨਤੀ ਕਿਸ ਵਾਸਤੇ? ਸਾਡੀ ਆਪਣੀ ਸਾਡੀ ਆਪਣੀ ਅਰਦਾਸ ਬੇਨਤੀ ਤਾਂ ਅਸੀਂ ਇਹੀ ਕਰਨਾ ਹੈ ਜੀ, ਸਾਰਿਆਂ ਦਾ, ਦੇਖੋ ਸੰਗਤ ਦਾ ਸਾਰਿਆਂ ਦਾ, ਯਾਨੀ ਕਿ ਸਾਲ ਵਧੀਆ ਹੋਵੇ, ਵਧੀਆ ਚੜ੍ਹੇ ਜੀ, ਜੋ ਵੀ ਆਉਣ ਵਾਲਾ ਦਿਨ ਹੈ ਸਾਰਾ ਵਧੀਆ ਹੋਵੇ।
ਵਧੀਆ। ਜਿਵੇਂ 2025 ਸੀ ਉਵੇਂ ਨਾ ਹੋਵੇ, ਸੁੱਖ ਸ਼ਾਂਤੀ ਸਾਰਿਆਂ ਦੇ ਘਰ ਆਵੇ।
ਜੀ ਬਿਲਕੁਲ, ਹੋਰ ਵੀ ਨੇ ਸੰਗਤ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ 2025 'ਚ ਕਾਫੀ ਜਿਹੜੇ ਖੱਟੇ ਮਿੱਠੇ ਪਲ ਰਹੇ ਨੇ, ਕਈ ਉਤਰਾਅ ਚੜ੍ਹਾਅ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ। ਹੜ੍ਹਾਂ ਦੀ ਮਾਰ ਸਹੀ ਹੈ ਪੰਜਾਬ ਨੇ। ਅਗਰ ਗੱਲ ਕੀਤੀ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਯੁੱਧ ਦੇ ਮਾਹੌਲ ਦੀ ਸਥਿਤੀ ਰਹੀ, ਉਹ ਵੀ ਜਿਹੜੀ ਹੈ ਦੇਖਣ ਨੂੰ ਮਿਲੀ। ਤੇ ਕਿਵੇਂ ਵੇਖਦੇ ਹੋ ਜਿਹੜਾ
ਮੈਂ ਇਹ ਕਹਿ ਰਹੀ ਹਾਂ, ਜਿਹੜਾ 2025 ਵਿੱਚ ਸੀ, ਬਾਬਾ ਜੀ ਸੁੱਖ ਸੁੱਖ ਸਾਰਿਆਂ ਦੇ ਘਰ ਚ ਚੜ੍ਹਦੀ ਕਲਾ ਚ ਕਰਨ, ਸਾਰਿਆਂ ਦੇ ਬੱਚੇ, ਘਰ ਵਾਲੇ ਜੋ ਵੀ ਹੈਗੇ ਨੇ, ਵਧੀਆ ਤੰਦਰੁਸਤੀਆਂ ਮਾਣਨ। 2026 ਆਇਆ, ਬਾਬਾ ਜੀ ਦਰ ਤੇ ਆਏ ਸਾਰਿਆਂ ਦੇ, ਜਿਹੜੇ ਨਹੀਂ ਵੀ ਆਏ ਉਹਨਾਂ ਲਈ ਵੀ, ਜਿਹੜੇ ਆਏ ਨੇ ਉਹਨਾਂ ਲਈ ਵੀ ਸੁੱਖ ਸ਼ਾਂਤੀ ਔਰ ਚੜ੍ਹਦੀ ਕਲਾ ਚ ਰੱਖਣ ਤੇ ਵਧੀਆ ਹੋਵੇ 2026, ਅਸੀਂ ਕਹੀਏ ਵਧੀਆ ਤਰੱਕੀਆਂ ਵਾਲਾ ਸੀ। ਆਪਾਂ ਇੱਥੇ ਨਹੀਂ, ਦੇਸ਼ ਵਿਦੇਸ਼ ਸਾਰੇ ਕਿਤੇ ਜਿਹੜੇ ਵੀ ਰਹਿ ਰਹੇ ਨੇ, ਚੜ੍ਹਦੀ ਕਲਾ 'ਚ ਬਾਬਾ ਜੀ ਆਪਣੇ ਚਰਨਾਂ 'ਚ ਸਾਰਿਆਂ ਨੂੰ ਲੈ ਕੇ ਵਧੀਆ ਚੜ੍ਹਦੀ ਕਲਾ 'ਚ।
ਬਿਲਕੁਲ, ਸੰਗਤਾਂ ਜਿਹੜੀਆਂ ਨੇ ਉਹ ਸਵੇਰ ਤੋਂ ਹੀ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ, ਲੰਬੇ ਲੰਬੇ ਲਾਈਨਾਂ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਆਪਣੀ ਵਾਰੀ ਦਾ ਇੰਤਜ਼ਾਰ ਵੀ ਕੀਤਾ ਜਾ ਰਿਹਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰਪਾਲ ਸਿੰਘ ਹੈ ਜੀ।
ਕਿੱਥੋਂ ਆਏ ਜੀ?
ਮੈਂ ਜੰਮੂ ਤੋਂ ਆਇਆ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਦੇ ਦਿਵਸ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਜੀ, ਨਵੇਂ ਸਾਲ 'ਚ ਤੇ ਮਤਲਬ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਮੈਂ ਕਿ ਮੈਂ ਜੰਮੂ ਤੋਂ ਆਇਆ ਤੇ ਨਵੇਂ ਸਾਲ ਮਹਾਰਾਜ ਦਾ ਹੁਕਮ ਹੋਇਆ ਤੇ ਨਵਾਂ ਸਾਲ ਮੈਂ ਦਰਬਾਰ ਸਾਹਿਬ ਆ ਕੇ ਚਾੜ੍ਹਿਆ। ਮੈਂ ਉਸ ਟਾਈਮ ਅੰਦਰ ਹੀ ਸਾਂ ਜਦੋਂ ਨਵਾਂ ਸਾਲ ਚੜ੍ਹਿਆ ਤੇ ਅੱਜ ਮੈਂ ਪਹਿਲੀ ਵਾਰੀ ਅੰਦਰ ਦੀ ਦਰਬਾਰ ਸਾਹਿਬ ਦੀ ਸਫਾਈ ਦੀ ਸੇਵਾ ਕੀਤੀ, ਜਿਹੜੇ ਦੁੱਧ ਦਾ ਇਸ਼ਨਾਨ ਵਗੈਰਾ ਸਾਰਾ ਆਪਣਾ ਜਿਹੜੀ ਸੇਵਾ ਹੁੰਦੀ ਹੈ ਉਹ ਨਿਭਾਈ ਹੈ। ਤੇ ਨਾਲ ਨਾਲ ਅੱਜ ਇੱਕ ਹੋਰ ਦਿਨ ਵੀ ਹੈ, ਅੱਜ 1 ਜਨਵਰੀ ਹੈ ਤੇ 1 ਜਨਵਰੀ ਨੂੰ ਸਾਡੇ ਸਿੱਖ ਪੰਥ, ਸਿੱਖ ਕੌਮ ਵਾਸਤੇ ਵੀ ਇੱਕ ਵੱਡਾ ਇੱਕ ਸ਼ਹੀਦੀ ਦਿਨ ਵੀ ਹੈ। ਜਿਹੜੇ ਸਾਡੇ ਜਥੇਦਾਰ ਸਨ ਗੁਰਦੇਵ ਸਿੰਘ ਜੀ ਕੌਂਕੇ, ਤੇ ਜਿਹੜਾ ਉਹਨਾਂ ਦੀ ਸ਼ਹੀਦੀ ਹੋਈ ਸੀ ਇਸ ਦਿਹਾੜੇ, ਉਹ ਵੀ ਇਸ ਕੌਮ ਨੂੰ ਯਾਦ ਕਰਨੀ ਹੋਣੀ ਚਾਹੀਦੀ ਹੈ। ਨਾਲ ਨਾਲ ਨਵੇਂ ਸਾਲ ਦੇ ਸਾਡੇ ਨਵੇਂ ਸਾਲ ਤੇ ਸ਼ਹੀਦੀ ਵੀ ਹੋਈ ਹੈ। ਤੇ ਬਸ ਇਹੀ ਹੈ ਕਿ ਚਲੋ ਮਹਾਰਾਜ ਦੀ ਕਿਰਪਾ ਹੈ ਤੇ ਅਸੀਂ ਆਏ ਦੇ ਹਾਂ ਦਰਸ਼ਨ ਕਰਨ।
ਕੀ ਅਰਦਾਸ ਬੇਨਤੀ ਕੀਤੀ ਗਈ ਹੈ?
ਹਾਂਜੀ।
ਅਰਦਾਸ ਬੇਨਤੀਆਂ ਕੀ ਕੀਤੀਆਂ ਗਈਆਂ?
ਜੀ, ਅਰਦਾਸ ਮੇਰੀ ਮਹਾਰਾਜ ਜਾਣੀ ਜਾਣਨ ਤੇ ਬਾਕੀ ਜਿਹੜਾ ਵੀ ਸਾਡੇ ਮਨ 'ਚ ਜੋ ਆਇਆ ਸੀ, ਬਸ ਮਹਾਰਾਜ ਨੂੰ ਪਤਾ ਹੈ।
ਸਰਬੱਤ ਦੇ ਭਲੇ ਦੀ ਅਰਦਾਸ।
ਜੀ, ਸਰਬੱਤ ਦਾ ਭਲਾ, ਉਹ ਤੇ ਹਮੇਸ਼ਾ ਹੀ ਹੈ।
ਸ਼ੁਕਰੀਆ।
ਮੇਰਾ ਨਾਮ ਜੀ ਸਤਜੀਤ ਸਿੰਘ ਹੈ ਜੀ। ਹਾਂਜੀ।
ਕਿੱਥੋਂ ਆਏ ਜੀ?
ਮੈਂ ਲੁਧਿਆਣੇ ਤੋਂ ਆਇਆ ਜੀ ਦਰਸ਼ਨ ਦੀਦਾਰ ਕਰਨ ਮਹਾਰਾਜ।
ਕੀ ਕਹੋਗੇ ਜੀ ਅੱਜ ਜਿਹੜਾ ਤੁਸੀਂ
ਦੇਖੋ ਜੀ, ਅਸੀਂ ਬੜੇ ਭਾਗਾਂ ਵਾਲੇ, ਅਸੀਂ ਜਿਹੜਾ ਨਵਾਂ ਸਾਲ ਚੜ੍ਹਿਆ ਤਾਂ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਏ ਹਾਂ ਜੀ। ਅਸੀਂ ਕੱਲ੍ਹ ਆ ਗਏ ਸੀਗੇ, ਸਾਰੀ ਰਾਤ ਇੱਥੇ ਰਹੇ ਜੀ ਅਸੀਂ। ਜੋ ਰਾਤ ਦੇ 12 ਵਜੇ ਨਵਾਂ ਸਾਲ ਚੜ੍ਹਿਆ ਤਾਂ ਅਸੀਂ ਗੁਰੂ ਦੇ ਚਰਨਾਂ ਵਿੱਚ ਸੀ ਹਾਜ਼ਰ ਸੀ। ਬੜੇ ਵਡਭਾਗੀ ਹਾਂ ਜੀ ਅਸੀਂ।
ਜੀ। ਕੀ ਕਹਿਣਾ ਚਾਹੋਗੇ, ਕੀ ਅਰਦਾਸ ਬੇਨਤੀਆਂ ਕੀਤੀਆਂ ਗਈਆਂ ਜੀ?
ਅਰਦਾਸ ਬੇਨਤੀ ਇਹ ਕੀਤੀ ਹੈ ਜੀ ਵੀ ਪੰਥ ਦੀ ਚੜ੍ਹਦੀ ਕਲਾ ਜੀ ਤੇ ਸਾਰੇ ਦੁਨੀਆ ਵਿੱਚ ਸੁੱਖ ਸ਼ਾਂਤੀ ਰਹੇ ਜੀ, ਮਾਲਕ ਖੁਸ਼ਹਾਲੀ ਬਖਸ਼ੇ ਸਾਰਿਆਂ ਨੂੰ ਨਵਾਂ ਸਾਲ ਜੀ। ਹਾਂਜੀ, ਹਾਂਜੀ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਵਿੰਦਰ ਸਿੰਘ ਨਾਮ ਹੈ ਜੀ ਮੇਰਾ।
ਹਾਂਜੀ, ਕੀ ਕਹੋਗੇ ਜੀ, ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਹਾਂਜੀ, ਮੈਂ ਇੰਫਾਲ ਤੋਂ ਆਇਆ ਹਰਿਮੰਦਰ ਸਾਹਿਬ ਦਰਸ਼ਨ ਕਰਨ ਲਈ, ਹਨਾ, ਤੇ ਜਿਹੜੇ ਆਪਣਾ ਪੰਜਾਂ ਤਖਤਾਂ ਹੈਗੀਆਂ ਨੇ, ਉਹ ਦਰਸ਼ਨ ਕਰਨ ਦਾ ਮੇਰਾ ਮਨ ਸੀਗਾ। ਤੇ ਪਹਿਲਾਂ ਮੈਂ ਹਜ਼ੂਰ ਸਾਹਿਬ ਗਿਆ, ਉੱਥੋਂ ਮੈਂ ਦਿੱਲੀ ਗਿਆ ਗੁਰਦੁਆਰਾ ਸੀਸਗੰਜ ਸਾਹਿਬ, ਤੇ ਫਿਰ ਆਇਆ ਮੈਂ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ। ਇੱਧਰੋਂ ਜਾਣਾ ਮੈਂ ਦਮਦਮਾ ਸਾਹਿਬ ਤੇ ਫਿਰ ਕੇਸਗੜ੍ਹ ਸਾਹਿਬ, ਫਿਰ ਵਾਪਸੀ ਮੁੜ ਕੇ ਘਰ ਜਾਣਾ ਆਪਣਾ।
ਕਿਹੜੀ ਜਗ੍ਹਾ ਤੇ?
ਇੰਫਾਲ ਦੇ, ਮਣੀਪੁਰ ਇੰਫਾਲ।
ਜੀ ਜੀ। ਕੀ ਕਹਿਣਾ ਚਾਹੋਗੇ ਅੱਜ ਤੁਸੀਂ ਨਵੇਂ ਸਾਲ ਦੇ ਦਿਨ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ?
ਆਹ ਨਵਾਂ ਸਾਲ ਜਿਹੜਾ ਵਾ, ਸਭ ਤੋਂ ਪਹਿਲਾਂ ਤਾਂ ਇਹ ਵਾ ਕਿ ਸਭ ਨੂੰ ਵਧਾਈਆਂ, ਹਨਾ। ਦੂਜੀ ਗੱਲ ਇਹ ਵੀ ਹੈ ਕਿ ਨਵਾਂ ਸਾਲ ਜਿਹੜਾ ਹੈ, ਇਹ ਅੰਗਰੇਜ਼ੀ ਹਿਸਾਬ ਨਾਲ ਨਵਾਂ ਸਾਲ ਤਾਂ ਹੈਗਾ, ਪਰ ਸਾਡੇ ਹਿਸਾਬ ਨਾਲ ਨਵਾਂ ਸਾਲ ਹੈਗਾ ਨਹੀਂ ਗਾ। ਸਾਡਾ ਜਿਹੜਾ ਮਹੀਨਾ ਵਾ, ਉਹ ਚੇਤ ਤੋਂ ਸ਼ੁਰੂ ਹੁੰਦਾ ਨਾ।
ਜੀ।
ਚੇਤ ਤੋਂ ਸ਼ੁਰੂ ਹੁੰਦਾ ਤੇ ਉਦੋਂ ਹੀ ਆਪਾਂ ਨਵਾਂ ਸਾਲ ਮਨਾਉਂਦੇ ਹਾਂ। ਅੱਜ ਫੇਰ ਵੀ ਜਿਹੜੀ ਸਾਰੀ ਦੁਨੀਆ ਮਨਾਉਂਦੀ ਹੈ ਨਵਾਂ ਸਾਲ, ਸਭ ਨੂੰ ਵਧਾਈ ਆ, ਹਨਾ। ਤੇ ਇਹੀਓ ਅਰਦਾਸ ਵੀ ਸਾਰੇ ਚੜ੍ਹਦੀ ਕਲਾ ਤੇ ਰੱਖਣ ਮਹਾਰਾਜ, ਜਿਹੜਾ ਆਪਣਾ ਗੁਰੂ ਮਹਾਰਾਜ ਆ, ਉਹ ਸਭ ਨੂੰ ਚੜ੍ਹਦੀ ਕਲਾ ਤੇ ਰੱਖਣਗੇ, ਹਨਾ, ਸਰਬੱਤ ਦਾ ਭਲਾ ਕਰਨਗੇ। ਬਸ ਇਹੀਓ ਅਰਦਾਸ ਹੈ। ਨਾਲੇ ਦੂਜੀ ਗੱਲ ਇਹ ਵੀ ਹੈ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਗੁਰਦੇਵ ਸਿੰਘ ਜੀ ਕੂੰਕੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਹਨਾ, ਭਾਰਤ ਸਰਕਾਰ ਵੱਲੋਂ ਚੱਕਿਆ ਗਿਆ ਸੀ ਉਹਨਾਂ ਨੂੰ। ਤੇ ਇਹ ਵੀ ਇੱਕ ਮਾੜਾ ਜਿਹਾ ਸਾਡੇ ਵਾਸਤੇ ਦੁਖਦਾਈ ਅਵਸਰ ਹੈਗਾ ਹੈ 1 ਜਨਵਰੀ ਦਾ। ਬਸ ਇੰਨਾ ਕੁ ਹੀ ਹੈ ਜੀ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਬੀਤੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋ ਰਹੀਆਂ ਸੀ। ਤਾਂ ਪਵਿੱਤਰ ਸਰੋਵਰ 'ਚ ਜਿਹੜੀ ਹੈ ਆਸਥਾ ਦੀ ਜਿਹੜੀ ਡੁਬਕੀ ਲਗਾਈ ਗਈ, ਪਵਿੱਤਰ ਪਵਿੱਤਰ ਸਰੋਵਰ ਦੇ ਵਿੱਚ ਜਿਹੜਾ ਇਸ਼ਨਾਨ ਕੀਤਾ ਗਿਆ ਸੰਗਤਾਂ ਵੱਲੋਂ ਔਰ ਇਲਾਹੀ ਬਾਣੀ ਦਾ ਸਰਵਣ ਕੀਤਾ ਗਿਆ। ਸਵੇਰ ਤੜਕਸਾਰ ਤੋਂ ਹੀ ਜਿਹੜੀਆਂ ਨੇ ਸੰਗਤਾਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ। ਜਿੱਥੇ ਸੰਗਤਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ, ਉੱਥੇ ਹੀ ਸੰਗਤਾਂ ਦਾ ਕਹਿਣਾ ਸੀ ਕਿ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। 2025 ਦੇ ਵਿੱਚ ਜਿਹੜੇ ਉਤਰਾਅ ਚੜ੍ਹਾਵ, ਜਿਹੜੇ ਖੱਟੇ ਮਿੱਠੇ ਪਲ ਜਿਹੜੇ ਸੀ, ਉਹ ਦੇਖਣ ਨੂੰ ਮਿਲੇ। ਪੰਜਾਬ ਨੇ ਬਹੁਤ ਕੁਝ ਸਹਿਆ, ਪੰਜਾਬ ਨੇ ਹੜ੍ਹਾਂ ਦੀ ਮਾਰ ਸਹੀ ਆ, ਪਰ ਪੰਜਾਬ ਜਿਹੜਾ ਮੁੜ ਖਲੋਇਆ, ਆਪਣੇ ਜਿਹੜੇ ਪੜੋਸੀ ਰਾਜ ਜਿਹੜੇ ਸੀ ਹਰਿਆਣਾ, ਹਿਮਾਚਲ ਔਰ ਸਾਰੇ ਰਾਜਾਂ ਦੇ ਨਾਲ ਮਿਲ ਕੇ ਜਿਹੜਾ ਹੁਣ ਪੰਜਾਬ ਫਿਰ ਖਲੋ ਗਿਆ। ਔਰ ਗੱਲ ਕਰਾਂਗੇ ਦੇਸ਼ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋ ਰਹੀਆਂ ਨੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਪੰਜਾਬ ਨੇ 2025 ਦੇ ਵਿੱਚ ਹੜ੍ਹਾਂ ਦੀ ਮਾਰ ਸਹੀ ਹੈ, ਹਿੰਦੁਸਤਾਨ ਪਾਕਿਸਤਾਨ ਦੇ ਨਾਲ ਯੁੱਧ ਦਾ ਜਿਹੜਾ ਮਾਹੌਲ ਸੀ ਉਹ ਵੀ ਦੇਖਿਆ ਲੋਕਾਂ ਨੇ। ਤਾਂ ਕਿਤੇ ਨਾ ਕਿਤੇ ਜਿਹੜੀ ਹੈ ਹੁਣ ਸੰਗਤਾਂ ਦਾ ਅਰਦਾਸ ਬੇਨਤੀਆਂ ਕੀਤੀਆਂ ਗਈਆਂ ਨੇ ਕਿ 2026 ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੋਵੇ, ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।